ਤੁਸੀਂ ਦੇਖ ਰਹੇ ਹੋ Bhrashtachar India dot com news channel. Bhikhiwind ਤੋਂ ਪੱਤਰਕਾਰ ਗੁਰਪ੍ਰੀਤ ਸਿੰਘ ਗੋਲਾ ਚੋਪੜਾ ਦੀ ਖਾਸ ਰਿਪੋਰਟ। ਵਿਧਾਨ ਸਭਾ ਹਲਕਾ ਖੇਮਕਰਨ ਦੇ ਅਧੀਨ ਆਉਂਦੇ ਪਿੰਡ ਵਲਟੋਹਾ ਤੋਂ ਮੌਜੂਦਾ ਸਰਪੰਚ ਜਰਮਲ ਸਿੰਘ ਪਿਛਲੇ ਦਿਨੀ ਅੰਮ੍ਰਿਤਸਰ ਵਿਆਹ ਸਮਾਰੋਹ ਵਿੱਚ ਸ਼ਾਮਲ ਹੋਏ ਸੀ, ਜਿਸ ਵਿੱਚ ਉਹਨਾਂ ਨੂੰ ਗੈਂਗਸਟਰਾਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤੀ ਗਈ ਸੀ। ਅੱਜ ਉਹਨਾਂ ਦੇ ਪਿੰਡ ਵਲਟੋਹਾ ਵਿਖੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਭਾਰਤੀ ਜਨਤਾ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਅਤੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਸਿਤਾਰਾ ਸਿੰਘ ਦਲੇਰੀ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ ਤੇ ਪੰਜਾਬ ਵਿੱਚ ਮਾੜੇ ਕਾਨੂੰਨ ਵਿਵਸਥਾ ਨੂੰ ਲੈ ਕੇ ਚਿੰਤਾ ਪ੍ਰਗਟ ਕੀਤੀ। ਉਹਨਾਂ ਕਿਹਾ ਕਿ ਜਦੋਂ ਦੀ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਦਿਨੋ ਦਿਨ ਲੁੱਟਾਂ ਖੋਹਾਂ, ਕਤਲ ਵਰਗੀਆਂ ਵਾਰਦਾਤਾਂ ਆਮ ਹੀ ਹੋ ਚੁੱਕੀਆਂ ਸਨ ਅਤੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਪੰਜਾਬ ਦੇ ਲੋਕ ਯੂਪੀ ਵਰਗਾ ਸਾਫ਼ ਸੁਥਰਾ ਪੰਜਾਬ ਵਿੱਚ ਵੀ ਮਾਹੌਲ ਚਾਹੁੰਦੇ ਸਨ। ਉਹਨਾਂ ਕਿਹਾ ਹੈ ਕਿ ਪਹਿਲਾਂ ਯੂਪੀ ਦੇ ਵੀਰ ਬਹੁਤ ਬੁਰੇ ਹਾਲ ਸਨ, ਹੁਣ ਜਦੋਂ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ, ਉਦੋਂ ਦਾ ਸੂਬਾ ਤਰੱਕੀ ਦੇ ਰਾਹ ਉੱਪਰ ਜਾ ਰਿਹਾ ਹੈ।
ਵੀ ਦੇ ਹੱਤਿਆ, ਉਹ ਕਿਸੇ ਨਾ ਕਿਸੇ ਪਰਿਵਾਰ ਦਾ ਜੀ ਹੈ। ਸਰਪੰਚ ਸਾਹਿਬ ਦੇ ਪਰਿਵਾਰ ਦੇ ਨਾਲ ਮੈਂ ਦੁੱਖ ਸਾਂਝਾ ਕਰਨ ਲਈ ਅੱਜ ਆਇਆ। ਉਹਨਾਂ ਦੇ ਬੱਚਿਆਂ ਦੇ ਨਾਲ, ਉਹਨਾਂ ਦੇ ਭਾਈ ਸਾਹਿਬ ਦੇ ਨਾਲ ਮੇਰਾ ਮਿਲਣਾ ਹੋਇਆ ਔਰ ਜਿਸ ਪ੍ਰਕਾਰ ਦੇ ਉਹ ਦਲੇਰ ਆਦਮੀ ਸੀ, ਉਹਨਾਂ ਨੂੰ
ਬਰਾਬਰ ਕਰਿਓ ਇੰਨਾ ਹੀ। ਬਸ ਬਸ ਬਸ।
ਪੁਲਿਸ ਔਰ ਪ੍ਰਸ਼ਾਸਨ ਨੂੰ ਵੀ ਪਤਾ ਸੀ ਕਿ ਉਹਨਾਂ ਦੀ ਜਾਨ ਨੂੰ ਖਤਰਾ ਹੈ।
ਭਾਜੀ ਇੰਨਾ ਹੀ ਦਿਖਣ ਦਿਆ ਜੀ।
ਲਗਾਤਾਰ ਉਹਨਾਂ ਨੂੰ ਧਮਕੀਆਂ ਔਰ ਫਿਰੌਤੀਆਂ ਉਹਨਾਂ ਕੋਲੋਂ ਮੰਗੀਆਂ ਜਾ ਰਹੀਆਂ ਸੀ। ਉਹਦੇ ਬਾਵਜੂਦ ਵੀ ਪੁਲਿਸ ਦੇ ਕੰਨ ਤੇ ਜੂੰ ਨਹੀਂ ਰੇਂਗੀ।
ਇੰਨੀ ਰੋਟੀ ਨੂੰ ਸਿੱਧਾ ਕਰਿਓ।
ਇਹ ਬਹੁਤ ਹੀ ਦੁਰਭਾਗਿਆਪੂਰਨ ਹੈ ਔਰ ਕਈ ਤਰ੍ਹਾਂ ਦੇ ਸਰਕਾਰ ਦੇ ਉੱਤੇ ਵੀ, ਪ੍ਰਸ਼ਾਸਨ ਤੇ ਵੀ ਔਰ
ਬਸ ਠੀਕ ਹੈ।
ਉਹ ਕੋਈ ਨਹੀਂ, ਇੱਥੋਂ ਕਰ ਲਾ।
ਪੁਲਿਸ ਦੀ ਕਾਰਜ ਪ੍ਰਣਾਲੀ ਤੇ ਵੀ ਇਹ ਸਵਾਲ ਖੜੇ ਕਰਦਾ ਹੈ। ਵੈਸੇ ਤੇ ਜਦ ਦੀ ਇਹ ਸਰਕਾਰ ਬਣੀ ਹੈ, ਲਗਭਗ ਚਾਰ ਸਾਲ ਇਹਨੂੰ ਕੰਪਲੀਟ ਹੋਣ ਜਾ ਰਹੇ ਨੇ, ਅਗਰ ਲੜੀਵਾਰ ਦੇਖਿਆ ਜਾਏ ਤੇ ਕੋਈ ਵੀ ਜਿਸ ਤੁਸੀਂ ਅਗਰ ਇਕੱਲੇ ਕਬੱਡੀ ਖਿਡਾਰੀਆਂ ਨੂੰ ਗਿਣ ਲਓ ਤੇ ਕਿੰਨੇ ਕਬੱਡੀ ਖਿਡਾਰੀਆਂ ਦੀ ਹੱਤਿਆ ਹੋਈ ਹੈ ਔਰ ਟਾਰਗੇਟ ਕਿਲਿੰਗ ਹੋਈ ਹੈ।
ਉਹ ਜੀਤ ਵਾਲੀ ਉਹਨੂੰ।
ਔਰ ਇਹ ਵਿਸ਼ੇਸ਼ ਕਰਕੇ ਪਾਰਟੀ ਨਾਲ ਜੁੜਿਆ ਹੋਇਆ ਵਿਅਕਤੀ ਸੀ, ਸੇਵਾ ਕਰ ਰਿਹਾ ਸੀ ਆਮ ਆਦਮੀ ਪਾਰਟੀ ਦੀ, ਉਹ ਆਪਣੇ ਸਰਪੰਚ ਦੀ ਰਾਖੀ ਨਹੀਂ ਕਰ ਪਾਏ। ਜਗਰਾਉਂ ਦੀ ਉਹਨਾਂ ਦੀ ਐਮਐਲਏ, ਉਹਦੇ ਸੱਕੇ ਭਤੀਜੇ ਨੂੰ ਮਾਰ ਦੇਣਾ ਔਰ ਉਹਨਾਂ ਦੇ ਘਰ ਦੇ ਬਾਹਰ ਜਾ ਕੇ ਲਲਕਾਰੇ ਮਾਰਨੇ ਕਿ ਜਾਓ ਖੇਤਾਂ 'ਚ ਪਿਆ, ਜਾ ਕੇ ਚੁੱਕ ਲਿਆਓ। ਇਸ ਪ੍ਰਕਾਰ ਦੇ ਕਿੰਨੇ ਕੁ ਕੇਸ ਗਿਣਾਈਏ?
ਇੱਧਰੋਂ ਕਰ ਇੱਧਰਲੇ ਪਾਸੇ।
ਔਰ ਮੈਂ ਦੇਖ ਰਿਹਾ ਸੀ, ਜਦ ਦਾ ਇਹ ਨਵਾਂ ਸਾਲ ਚੜਿਆ,
ਬਸ ਠੀਕ ਹੈ।
ਕੋਈ ਦਿਨ ਐਸਾ ਨਹੀਂ ਹੈ ਜਿਸ ਦਿਨ ਹੱਤਿਆ ਨਹੀਂ ਹੋ ਰਹੀ।
ਇਹ ਪ੍ਰਧਾਨ ਜੀ, ਜਿਹੜੇ ਸਰਹੱਦੀ ਇਲਾਕੇ ਤੋਂ
ਓਏ, ਕੰਟੀਨਿਊ ਤਾਂ ਕਰਨ ਦੋ ਭਾਜੀ ਉਹਨਾਂ ਨੂੰ,
ਕੰਟੀਨਿਊ ਕਰਨ
ਕਾਰੋਬਾਰੀ ਛੱਡ ਕੇ
ਭਾਜੀ ਉਹਨੂੰ।
ਦੋ।
ਹਾਂਜੀ।
ਪੰਜਾਬ ਜਾਣ ਦੀ ਗੱਲ ਕਰ ਰਹੇ ਆ, ਉਹਨਾਂ ਨੂੰ ਤੁਸੀਂ ਕੀ ਭਰੋਸਾ ਦਵਾਉਂਦੇ ਹੋ?
ਔਰ ਇਹਦੇ ਤੋਂ ਇਹਦੇ ਤੋਂ ਇਹ ਲੱਗਦਾ ਹੈ ਕਿ ਇਹ ਸਰਕਾਰ ਕਾਨੂੰਨ ਦਾ ਰਾਜ ਦੇਣ 'ਚ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਔਰ ਜਿਸ ਤਰੀਕੇ ਦੀਆਂ ਗੱਲਾਂ ਅੱਜ ਇੱਥੇ ਮੈਨੂੰ ਸੁਣਨ 'ਚ ਮਿਲੀਆਂ, ਲੋਕਾਂ ਦਾ ਵੀ ਵਿਸ਼ਵਾਸ ਡਗਮਗਾ ਰਿਹਾ ਹੈ। ਔਰ ਲੋਕਾਂ ਨੂੰ ਇਹ ਲੱਗਦਾ ਹੈ, ਪੰਜਾਬੀਆਂ ਨੂੰ ਇਹ ਲੱਗਦਾ ਹੈ, ਇਹ ਬਾਰਡਰ ਦਾ ਏਰੀਆ, ਇਨ ਅਨੇਕ ਲੜਾਈਆਂ ਦਾ ਸੰਤਾਪ ਵੀ ਸਿਆ।
ਔਰ ਪਾਰਟੀਸ਼ਨ ਨੂੰ ਵੀ ਇਹਨਾਂ ਲੋਕਾਂ ਨੇ ਆਪਣੇ ਪਿੰਡੇ ਤੇ ਪੂਰੀ ਤਰ੍ਹਾਂ ਹੰਡਾਇਆ। ਚੁਰਾਸੀ ਵੀ ਇਹਨਾਂ ਨੇ ਦੇਖਿਆ। ਇਹ ਉਹਨਾਂ ਉਸ ਵੇਲੇ ਨਹੀਂ ਹਿੱਲੇ ਸੀ ਜਿੰਨਾ ਅੱਜ ਹਿੱਲੇ ਹੋਏ ਲੱਗ ਰਹੇ ਨੇ।
ਹੂੰ
ਉਹਦਾ ਪਿੱਛੇ ਕਾਰਨ ਹੈ ਕਿ ਨਾ ਹੀ ਅੱਜ ਸਰਕਾਰ ਤੇ ਵਿਸ਼ਵਾਸ ਬਚਿਆ, ਨਾ ਹੀ ਪੁਲਿਸ ਪ੍ਰਸ਼ਾਸਨ ਤੇ। ਮੈਨੂੰ ਬੜੇ ਕਸ਼ਟ ਨਾਲ ਕਹਿਣਾ ਪਿਆ, ਲੇਕਿਨ ਪੁਲਿਸ ਪ੍ਰਸ਼ਾਸਨ ਬੜਾ ਯੋਗ ਹੈ। ਉਹਨਾਂ ਨੇ ਕਾਲੇ ਦੌਰ ਤੋਂ ਵੀ ਪੰਜਾਬ ਨੂੰ ਕੱਢਿਆ। ਆਖਿਰ ਐਸੀਆਂ ਕੌਣ ਤਾਕਤਾਂ ਨੇ ਜਿਹੜੀਆਂ ਪੰਜਾਬ ਨੂੰ ਆਪਣੇ ਹੱਥਾਂ ਨਾਲ ਆਪਣਾ ਚਮਨ ਉਜਾੜ ਰਹੀਆਂ ਨੇ? ਇਹ ਬੜਾ, ਔਰ ਮੈਨੂੰ ਇੱਛਾ ਸ਼ਕਤੀ ਨਾਂ ਦੀ ਤੇ ਕੋਈ ਚੀਜ਼ ਨਹੀਂ ਲੱਗਦੀ।
ਇੱਛਾ ਸ਼ਕਤੀ ਦੀ ਘਾਟ ਲੱਗਦੀ ਹੈ ਤੁਹਾਨੂੰ ਪੁਲਿਸ ਦੀ?
ਬਰਾਬਰ ਕਰ,
ਸਰਕਾਰ ਜਿਨ੍ਹਾਂ ਦੀ ਹੈ, ਉਹਨਾਂ ਦੀ ਇੱਛਾ ਸ਼ਕਤੀ ਨਹੀਂ ਲੱਗਦੀ। ਐਸੀਆਂ ਕਿਹੜੀਆਂ ਫੋਰਸਿਸ ਨੇ ਜਿਨ੍ਹਾਂ ਨੇ ਪੁਲਿਸ ਦੇ ਹੱਥ ਨੂੰ ਬੰਨੇ ਹੋਏ ਨੇ?
ਥੱਲੇ ਕਰ, ਛੱਡ ਦੇ, ਹੱਥ ਪਰੇ ਕਰ ਹੁਣ।
ਸ਼ਰਮਾ ਜੀ, ਯੂਪੀ ਵਰਗੀ ਸਟੇਟ ਦੇ ਵਿੱਚ ਲਾਅ ਐਂਡ ਆਰਡਰ ਦੀ ਇੰਨੀ ਮੇਜਰ ਸਿਚੁਏਸ਼ਨ ਸੀ, ਉਸ ਤੇ ਵੀ ਤਾਂ ਕਾਬੂ ਪਾਇਆ ਗਿਆ।
ਪ੍ਰਧਾਨ ਜੀ,
ਇੱਥੇ ਵੀ ਜਿਹੜੀ ਫਿਰੌਤੀਆਂ ਨੇ ਉਸ
ਅਮਨ ਅਰੋੜਾ ਸਾਹਿਬ ਨੇ ਵੀ ਮੰਨਿਆ ਕਿ
ਅਰੋੜਾ
ਨੂੰ
ਯੂਪੀ 'ਚ ਖਤਮ ਹੋ ਗਿਆ ਹੁਣ
ਸਾਹਿਬ,
ਲੈ ਕੇ ਥ੍ਰੈਟ ਰਹਿੰਦੇ ਨੇ ਸ਼ਰਮਾ ਜੀ।
ਕ੍ਰਾਈਮ। ਅਮਨ ਅਰੋੜਾ ਸਾਹਿਬ ਨੇ ਵੀ ਮੰਨਿਆ ਯੂਪੀ 'ਚ ਕ੍ਰਾਈਮ ਘਟ ਗਿਆ।
ਸਰ, ਆਮ ਆਦਮੀ ਪਾਰਟੀ ਵੀ ਲਗਾਤਾਰ ਜਿਵੇਂ ਤੰਜ ਕੱਸਦੀ ਕਿ ਸੈਂਟਰ ਵੀ ਸਾਡੀ ਮਦਦ ਕਰੇ, ਕੀ ਕਹਿਣਾ ਚਾਹੁੰਦੇ ਹੋ ਸਰ ਇੱਥੇ?
ਐਸਾ ਕਿ ਦੇਖੋ, ਇੱਕ
ਅਮਨ ਅਰੋੜੇ ਦੀ ਬਿਆਨ ਸੀ ਹੈ।
ਯੂਪੀ ਦਾ ਵੀ ਇੱਕ
ਇੱਕ ਇੱਕ ਸਮਝਦਾਰ ਪੱਤਰਕਾਰ ਲੱਗਦੇ ਹੋ, ਮੈਨੂੰ ਇਹ ਲੱਗਦਾ ਕਿ ਜਿਹੜਾ ਕਾਨੂੰਨ ਵਿਵਸਥਾ ਬਣਾ ਕੇ ਰੱਖਣਾ ਹੈ, ਉਹ ਪੂਰੀ ਤਰ੍ਹਾਂ ਨਾਲ ਸਟੇਟ ਦਾ ਸਬਜੈਕਟ ਹੈ।
ਹੂੰ ਹੂੰ
ਅਗਰ ਸਟੇਟ ਨੂੰ ਕਿਤੇ ਲੱਗਦਾ ਹੈ ਕਿ ਉਹ ਕਾਮਯਾਬ ਨਹੀਂ ਹੋ ਰਹੇ, ਤੇ ਉਹ ਕੇਂਦਰ ਤੋਂ ਮਦਦ ਲੈ ਲੈ ਸਕਦੇ ਨੇ, ਔਰ ਕੇਂਦਰ ਕਦੀ ਵੀ ਮਦਦ ਦੇਣ ਤੋਂ ਪਿੱਛੇ ਨਹੀਂ ਹਟੇਗਾ।
ਓ ਯਾਰ, ਹੱਥ ਤਾਂ ਕਰ। ਹੂੰ
ਰਹੀ ਗੱਲ ਯੂਪੀ ਦੀ, ਯੂਪੀ ਇਸ ਕਰਕੇ ਪੰਜਾਬ ਵਾਲਿਆਂ ਨੂੰ ਯੂਪੀ ਦਾ ਮਾਡਲ ਦਿਖਦਾ ਹੈ ਕਿ ਯੂਪੀ ਤੋਂ ਅਪਰਾਧ ਖਤਮ ਹੋਇਆ, ਕਿਉਂਕਿ ਸਾਡੇ ਬਹੁਤ ਸਾਰੇ ਪੰਜਾਬੀ ਭਰਾ ਆਪਣੇ ਟਰੱਕ ਲੈ ਕੇ ਯੂਪੀ ਜਾਂਦੇ ਸੀ।
ਹੂੰ
ਇੱਕ ਉਹ ਸਮੇਂ ਸੀ ਜੋਗੀ ਤੋਂ ਪਹਿਲਾਂ, ਜਦੋਂ ਸ਼ਾਮ ਦਾ ਹਨੇਰਾ ਹੁੰਦੇ ਹੀ ਉਹ ਟਰੱਕ ਖੜੇ ਹੋ ਜਾਂਦੇ ਸੀ ਢਾਬਿਆਂ ਤੇ, ਅੱਗੇ ਨਹੀਂ ਸੀ ਚੱਲ ਪਾਉਂਦੇ। ਅੱਜ ਉਹ ਪੂਰੀ ਰਾਤ ਚੱਲਦੇ ਨੇ, ਔਰ ਅੱਜ ਅਪਰਾਧੀ ਉੱਥੇ ਡਰਦਾ ਹੈ।
ਹੂੰ
ਅਪਰਾਧੀ ਡਰਦਾ ਇਸ ਕਰਕੇ ਕਿ ਉਹਨੂੰ ਪਤਾ ਕਿ ਉਹਨੂੰ ਇਹ ਅਪਰਾਧ ਦੀ ਸਜ਼ਾ ਮਿਲਣ ਵਾਲੀ ਹੈ।
ਹੂੰ ਤਾਂ ਕਰ
ਇੱਥੇ ਉਲਟਾ, ਇੱਥੇ ਅਪਰਾਧੀ ਦੰਦਨ ਆ ਰਹੇ ਨੇ, ਕੋਈ ਖੌਫ ਨਹੀਂ ਹੈ, ਕੋਈ ਡਰ ਨਹੀਂ ਹੈ, ਕੋਈ ਭੈ ਨਹੀਂ ਹੈ, ਔਰ ਲੋਕ ਲੋਕੀ ਵੀ ਦਾ ਪ੍ਰਸ਼ਾਸਨ ਦੇ ਅੰਦਰ ਪੁਲਿਸ ਦੇ ਪ੍ਰਤੀ ਵਿਸ਼ਵਾਸ ਨਹੀਂ ਹੈ ਕਿ ਇਹਨਾਂ ਨੂੰ ਕੋਈ ਗੱਲ ਜਾ ਕੇ ਦੱਸਾਂਗੇ ਤੇ ਇਹ ਉਹਦਾ ਨਿਵਾਰਨ ਹੋਏਗਾ।
ਹੂੰ
ਇਸ ਕਰਕੇ ਅੱਜ ਪੰਜਾਬ, ਮੈਨੂੰ ਇਹ ਲੱਗਦਾ ਕਿ ਇਹਨਾਂ ਨੂੰ ਜਾਗਣਾ ਚਾਹੀਦਾ।
ਹੂੰ
ਹੱਲ ਕੀ ਸ਼ਰਮਾ ਜੀ, ਕੀ ਲੱਗਦਾ ਹੱਲ?
ਪੋਲੀਟੀਕਲ ਸ਼ੈਲਟਰ ਪੋਲੀਟੀਕਲ ਸ਼ੈਲਟਰ ਲੱਗਦਾ ਕਿ ਕਈ ਇਹੋ ਜਿਹੇ ਆਪਾਂ ਵਿਜ਼ੂਅਲਸ ਦੇਖੇ ਨੇ, ਕਈ ਵਾਰੀ ਸ- ਅ, ਚਰਚਾਵਾਂ ਵੀ ਚੱਲੀਆਂ ਕਿ ਜਿਹੜੇ ਨੇ ਕਿਤੇ ਨਾ ਕਿਤੇ ਪੋਲੀਟੀਕਲ ਸ਼ੈਲਟਰ।
ਆਖਿਰ ਮੈਂ ਕਹਿ ਹੀ ਰਿਹਾ ਭਾਜੀ, ਆਖਿਰ ਕਿਹੜੀਆਂ ਤਾਕਤਾਂ ਜਿਨ੍ਹਾਂ ਨੇ ਹੱਥ ਬੰਨੇ ਹੋਏ ਨੇ?
ਸਿੱਧਾ ਕਰਿਓ ਆਈਡੀ ਨਿਊਜ਼ ਏਟੀਨ, ਸਿੱਧਾ ਕਰਿਓ।
ਆਖਿਰ ਕਿਹੜੀਆਂ ਤਾਕਤਾਂ? ਅਸੀਂ ਪੰਜਾਬ ਨੂੰ ਲੈ ਕੇ ਕਿੱਧਰ ਜਾਣਾ ਚਾਹੁੰਦੇ ਹਾਂ? ਪੰਜਾਬ ਜਦੋਂ ਜਦੋਂ ਖੜਾ ਹੋਣਾ ਸ਼ੁਰੂ ਹੁੰਦਾ, ਉਦੋਂ ਉਦੋਂ ਇਹਨੂੰ ਨਜ਼ਰ ਜਿੱਦਾਂ ਲੱਗਦੀ ਹੈ, ਉਦਾਂ ਨਜ਼ਰ ਲੱਗ ਜਾਂਦੀ ਹੈ।
ਠੀਕ, ਓਕੇ ਕਰੋ।
ਆਮ ਆਦਮੀ ਪਾਰਟੀ ਬਚ ਨਹੀਂ ਸਕਦੀ।
ਅਮਨ ਜੀ, ਪਰ ਸੱਤਾ ਦੇ ਹੁੰਦੇ
ਸ਼ਰਮਾ ਜੀ, ਇੱਕ ਜਿਹੜੇ
ਹੱਲ ਕੀ ਲੱਗਦਾ
ਆਗੂ, ਸੱਤਾ
ਬਾਹਰ ਜਿਹੜੇ ਬਾਹਰ ਵਿਦੇਸ਼ਾਂ
ਤੁਹਾਨੂੰ, ਕੀ ਲੱਗਦਾ
'ਚ ਹੁੰਦੇ ਆਗੂ
'ਚ ਬੈਠੇ ਨੇ
ਤੁਹਾਨੂੰ?
ਸੁਰੱਖਿਅਤ ਨਹੀਂ ਹੈਗੇ।
ਗੈਂਗਸਟਰਸ, ਉਹਨਾਂ ਨੂੰ ਲਿਆਉਣ ਦੀ ਕਈ ਵਾਰੀ ਚਰਚਾਵਾਂ ਹੁੰਦੀਆਂ ਨੇ ਕਿ ਉਹਨਾਂ ਨੂੰ ਇੱਥੇ ਲਿਆਇਆ ਜਾਏਗਾ, ਜਿਹੜੇ ਉੱਥੋਂ ਹੀ ਸਾਰਾ ਸਾਰਾ ਨੈਟਵਰਕ ਚਲਾ ਰਹੇ ਨੇ। ਲੱਗਦਾ ਹੈ ਜਿਹੜਾ ਇੱਥੋਂ ਦੇ ਯੂਥ ਹੈ ਉਹਨਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਲਿਆਉਣ ਦੀ?
ਦੇਖੋ, ਯੂਥ ਨੂੰ ਵੀ ਇੱਕ ਗੱਲ ਸਮਝਾਉਣ ਦੀ ਸਮਾਜਿਕ ਤੌਰ ਤੇ ਵੀ ਜ਼ਰੂਰਤ ਹੈ ਕਿ ਉਹਨਾਂ ਦਾ ਆਦਰਸ਼ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੈ। ਉਹਨਾਂ ਦੇ ਆਦਰਸ਼ ਗੁਰੂਆਂ ਦੇ ਪੁੱਤਰ ਨੇ, ਗੈਂਗਸਟਰ ਉਹਨਾਂ ਦੇ ਆਦਰਸ਼ ਨਹੀਂ ਹੋ ਸਕਦੇ। ਇਸ ਕਰਕੇ ਯੂਥ ਵੀ ਜਿਹੜਾ ਉਹਨੂੰ ਸਮਾਜਿਕ ਤੌਰ ਤੇ ਵੀ ਇਹ ਜਿਹੜਾ ਦੌਰ ਚੱਲਿਆ, ਇਹਦੇ ਖਿਲਾਫ ਖੜੇ ਹੋਣਾ ਚਾਹੀਦਾ।
ਪ੍ਰਧਾਨ ਜੀ, ਕੇਂਦਰ ਸਰਕਾਰ ਇਹਦੇ ਵਾਸਤੇ
Thank you.
Thank you ਯਾਰ।
ਕੀ ਕਰ ਰਹੀ ਹੈ? ਜਿਸ ਤਰ੍ਹਾਂ ਤੁਸੀਂ ਸਰਹੱਦੀ ਇਲਾਕੇ 'ਚ ਆਏ,
ਆ ਫੜ ਯਾਰ।
ਹਾਂਜੀ, ਨਹੀਂ, ਐਸਾ ਹੈ ਐਸਾ ਹੈ
ਸਰਹੱਦੀ ਇਲਾਕੇ 'ਚ ਲੋਕ ਪਲਾਨ ਕਰਨ ਦੀ ਸੋਚ ਰਹੇ ਆ, ਤੁਹਾਡੀ ਹੁਣ ਸਰਕਾਰ
ਪੰਡਿਤ ਜੀ, ਰੁਕ ਜਾਓ, ਕਰਦਾ
ਐਸਾ ਹੈ ਕਿ ਮੈਂ ਨਹੀਂ ਸਰਕਾਰ,
ਦਾ ਤੁਸੀਂ ਕੀ ਭਰੋਸਾ ਦੇ ਕੇ ਚੱਲੇ ਲੋਕਾਂ ਨੂੰ?
ਬੰਦ ਕਰਦਾ ਤਾਂ ਇੱਕ ਬੰਦ ਕਰਦਾ, ਬੰਦ ਕਰ।
ਮੈਂ ਇੱਕ ਤਾਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਇਆ।
ਤਾਂ ਇਹ ਅਸ਼ਵਨੀ ਸ਼ਰਮਾ ਜੀ ਜੋ ਅੱਜ ਇੱਥੇ ਪਹੁੰਚੇ ਸੀ ਕਿ ਅਫਸੋਸ ਕਰਨ।
ਦੂਜੀ ਗੱਲ ਮੈਂ ਜਿੱਦਾਂ ਪਹਿਲਾਂ ਕਹੀ ਹੈ ਭਾਜੀ, ਤੁਸੀਂ ਵੀ ਬਹੁਤ ਪੁਰਾਣੇ ਲੱਗਦੇ ਹੋ,
ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਗਗਨਦੀਪ
ਇੱਕ ਸਟੈਪ ਅੱਗੇ
ਕਿ
ਸਿੰਘ, ਤਰਨ ਤਾਰਨ।
ਸ਼ਰਮਾ ਜੀ ਨਾਲੋਂ ਨਾਲ।
ਕਾਨੂੰਨ ਵਿਵਸਥਾ ਨੂੰ ਬਣਾ ਕੇ ਰੱਖਣਾ, ਲੋਕਾਂ ਨੂੰ ਸੁਰੱਖਿਆ ਦੇਣਾ,
ਕਰਦੇ ਕਰਦੇ ਕਰਦੇ
ਆਈਡੀ ਰੱਖ ਲਓ ਨਾ, ਬਰਾਬਰ ਕਰਿਓ ਭਾਜੀ।
ਲੋਕਾਂ ਦੇ ਜਾਨ ਮਾਲ ਦੀ
ਕੀ ਲੱਗਦਾ ਹੈ ਤੁਹਾਨੂੰ ਜੋ
ਅੱਗੇ ਆ ਜਾਓ, ਅੱਗੇ
ਰਾਖੀ
ਤਰਨ
ਚੱਲ ਜਾਓ, ਅੱਗੇ ਚੱਲ ਜਾਓ, ਅੱਗੇ ਚੱਲ
ਕਰਨਾ,
ਤਰਨ ਤਰਨ ਦੀ ਜੋ ਵਿਵਸਥਾ ਬਣਦੀ ਜਾ ਰਹੀ ਹੈ?
ਜਾਓ।
ਇਹ ਜਿਹੜਾ ਵਿਸ਼ੇ ਹੈ ਪੂਰੀ ਤਰ੍ਹਾਂ ਸਟੇਟ ਦਾ ਹੈ। ਸਟੇਟ ਨੂੰ ਅਗਰ ਕੋਈ ਮਦਦ ਚਾਹੀਦੀ ਹੈ, ਉਹਨਾਂ ਨੂੰ ਲੱਗਦਾ ਕਿ ਉਹ ਉਹਨਾਂ ਦੇ ਹੱਥ ਪੈਰ ਫੁੱਲ ਗਏ ਨੇ, ਉਹ ਇਹਨੂੰ ਨਹੀਂ ਠੀਕ ਕਰ ਪਾ ਰਹੇ, ਇਹਦੇ 'ਚ ਸਾਨੂੰ ਕੇਂਦਰ ਦੀ ਪਹਿਲਾਂ ਤਾਂ ਇੱਛਾ ਸ਼ਕਤੀ ਬਣਾਉਣ ਨਾ ਕਿ ਅਸੀਂ ਸੁਰੱਖਿਆ ਦੇਣੀ ਹੈ, ਪਹਿਲਾਂ ਇੱਛਾ ਸ਼ਕਤੀ ਬਣਾਉਣ ਨਾ ਕਿ ਇੱਥੇ ਅਮਨ ਸ਼ਾਂਤੀ ਨੂੰ ਕਿਸੇ ਕੀਮਤ ਤੇ ਭੰਗ ਨਹੀਂ ਹੋਣ ਦੇਣਾ, ਉਹਦੇ ਤੇ ਚਰਚਾ ਕਰਨ। ਇਹ ਹਰ ਚੀਜ਼ ਦੇ ਉੱਤੇ ਜੇ ਸੈਸ਼ਨ ਬੁਲਾਉਂਦੇ ਨੇ, ਇੱਕ ਵਾਰੀ ਕਾਨੂੰਨ ਵਿਵਸਥਾ ਤੇ ਸੈਸ਼ਨ ਬਣਾ। ਇੱਥੇ ਮੈਂ ਅੱਜ ਵੀ ਕਹਿ ਰਿਹਾ, ਮੈਂ ਕੋਈ ਰਾਜਨੀਤਿਕ ਬਿਆਨ ਨਹੀਂ ਦੇ ਰਿਹਾ, ਕਿਤੇ ਵੀ ਕੋਈ ਵੀ ਵਿਅਕਤੀ ਮਰਦਾ ਹੈ, ਕਿਸੇ ਵੀ ਘਰ ਦਾ ਚਿਰਾਗ ਬੁਝਦਾ ਹੈ, ਤੇ ਉਹ ਮੇਰੀ ਪੰਜਾਬੀ ਮਾਂ ਦਾ, ਮੇਰੀ ਭੈਣ ਦਾ, ਕਿਸੇ ਦਾ ਭਰਾ ਹੋਏਗਾ, ਕਿਸੇ ਦਾ ਪਤੀ ਹੋਏਗਾ, ਕਿਸੇ ਦਾ ਪਿਤਾ ਹੋਏਗਾ ਔਰ ਕਿਸੇ ਦਾ ਪੁੱਤਰ ਹੋਏਗਾ।
ਸਾਹਮਣੇ ਆ।
ਆਖਿਰ ਚ ਪੰਜਾਬ ਦੀ ਛਲਣੀ ਹੋ ਰਿਹਾ।
ਹਾਂ, ਭਰਾ ਮਾਰੂ ਜੰਗ ਹੈ ਜੀ ਦੋਵੇਂ ਪਾਸੇ ਮਤਲਬ।
ਹਾਂ, ਇਹ ਜਿਹੜਾ ਇਹ ਜਿਹੜਾ ਸਿਸਟਮ ਹੈ ਬੰਦ ਹੋਣਾ ਚਾਹੀਦਾ। ਸਰਕਾਰ ਨੂੰ ਕਿਸੇ ਵੀ ਪ੍ਰਕਾਰ ਦੀ ਕੇਂਦਰ ਦੀ ਸਹਿਯੋਗ ਦੀ ਜ਼ਰੂਰਤ ਹੈ ਤੇ ਉਹ ਸਰਵਦਲੀय ਬੈਠਕ ਬੁਲਾਏ, ਗੱਲਬਾਤ ਕਰੇ, ਪਰ ਸਰਕਾਰ ਇੱਛਾ ਤੇ ਦਿਖਾਏ।
ਠੀਕ ਹੈ।
ਜਿਹੜੀ ਸਰਕਾਰ ਆਪਣੇ ਐਮਐਲਏ ਦੇ ਭਤੀਜੇ ਨੂੰ ਸੁਰੱਖਿਅਤ ਨਹੀਂ ਰੱਖ ਪਾਉਂਦੀ, ਆਪਣੇ ਸਰਪੰਚ ਨੂੰ ਸੁਰੱਖਿਅਤ ਨਹੀਂ ਰੱਖ ਪਾਉਂਦੀ, ਉਹ ਤੋਂ ਕੀ ਤਵੱਕੋ ਕਰੋਗੇ ਤੁਸੀਂ?
ਠੀਕ ਹੈ, ਧੰਨਵਾਦ। ਹਾਂਜੀ ਪ੍ਰਧਾਨ ਜੀ, ਤੁਸੀਂ ਵਲਟੋਹਾ ਵਿਖੇ ਪਹੁੰਚੇ ਜੇ, ਕੀ ਕਹਿਣਾ ਚਾਹੋਗੇ?
ਭਰਾ ਪੰਜਾਬ ਪ੍ਰਧਾਨ ਜੀ ਨਾਲ ਗੱਲ ਹੋਈ ਸੀ, ਮੈਨੂੰ ਆਂਦੇ ਸੀ ਵੀ ਆਪਣੇ ਇਲਾਕੇ 'ਚ ਕੀ ਗੱਲ ਮਾਈ ਆਹ ਗੱਲ ਨਾ ਨਹੀਂ ਆਉਣਾ ਮਾ ਆਓ ਜੀ, ਸਾਡੇ ਇਲਾਕੇ ਦਾ ਹਾਲ ਵੇਖੋ। ਕਿਉਂ ਨਿੱਤ ਹੀ ਇੱਥੇ ਲੋਕ ਜਿਹੜੇ ਵੀਹ ਵੀਹ ਪੰਜੀ ਪੰਜੀ ਲੱਖ ਦੀਆਂ ਫਿਰੌਤੀਆਂ ਦੇ ਰਹੇ ਆ ਤੇ ਲੋਕੀ ਸਹਿਮੇ ਪਏ ਆ। ਝਾੜੂ ਸਰਕਾਰ ਝੜ ਚੁੱਕੀ ਆ, ਇਸ ਕਰਕੇ ਲੋਕੀ ਹੁਣ ਬੀਜੇਪੀ ਨਾਲ ਤੇ ਅਸੀਂ ਪੰਜਾਬ ਪ੍ਰਧਾਨ ਨੂੰ ਸੱਦ ਕੇ ਤੇ ਵਿਖਾਇਆ ਆਪਣੇ ਇਲਾਕੇ ਦਾ ਹਾਲ, ਤੇ ਨਾਲੇ ਸਾਡਾ ਭਰਾ ਜਰਮਲ, ਬਹੁਤ ਪਿਆਰਾ ਭਰਾ ਸੀ ਸਾਡਾ, ਉਹ ਤੁਰ ਗਿਆ, ਉਹਦੇ ਘਰ ਲੱਗੇ ਗਏ ਆ।
ਇਹ ਜਿਹੜੀ ਕਾਨੂੰਨ ਵਿਵਸਥਾ ਜਿਹੜੀ ਦਿਨੋਂ ਦਿਨ ਵਿਗੜਦੀ ਜਾ ਰਹੀ, ਉਸ ਤੇ ਕੀ ਕਹਿਣਾ ਚਾਹੋਗੇ?
ਕੀ ਕਰੀਏ, ਇਹ ਕੋਈ ਝਾੜੂ ਦੇ ਲੋਕਾਂ ਨੂੰ ਆਸ ਸੀ, ਪਰ ਹੁਣ ਕੀ ਕਰੀਏ, ਝਾੜੂ ਦੇ ਬੰਦੇ ਆਪਦੇ ਨਾਲ ਵਾਲੇ ਆ, ਉਹਨਾਂ ਦਾ ਕੋਈ ਪਤਾ ਨਹੀਂ। ਇੱਥੇ ਇੱਕ ਬਹਿੜਵਾਲ ਸਾਹਿਬ ਆ ਚੇਅਰਮੈਨ ਨੇ, ਉਹਨਾਂ ਨੂੰ ਵੀ ਪੰਜਾਹ ਲੱਖ ਦੀ ਫਿਰੌਤੀ ਆਈ ਆ। ਕੀ ਕਰੀਏ, ਕੋਈ ਹਾਲ ਨਹੀਂ ਗਾ ਇੱਥੇ। ਇੱਥੇ ਤਾਂ ਹੁਣ ਐਂ ਜਾਪਦਾ ਵੀ ਜਿਤਨਾ ਪੰਜਾਬ ਛੱਡ ਕੇ ਸਾਨੂੰ ਯੂਪੀ ਜਾਣਾ ਪਊ। ਅੱਗੇ ਲੋਕੀ ਯੂਪੀ ਛੱਡ ਕੇ ਇਹਨੂੰ ਪੰਜਾਬ ਨੂੰ ਆਉਂਦੇ, ਹੁਣ ਪੰਜਾਬ ਤੋਂ ਛੱਡ ਕੇ ਜ਼ਿਆਦਾ ਯੂਪੀ ਜਾਣਾ ਪਊਗਾ।
ਜਿਸ ਤਰ੍ਹਾਂ ਲੋਕ ਪੰਜਾਬ ਦੇ ਮੰਗ ਕਰ ਰਹੇ ਵੀ ਯੂਪੀ ਵਰਗੀ ਸਾਨੂੰ ਸਰਕਾਰ ਚਾਹੀਦੀ ਆ, ਤੇ ਕੀ ਉਸ ਤੇ ਕੀ ਕਹੋ?
ਵੀਰ ਜੀ, ਦੋ ਹਜ਼ਾਰ ਸਤਾਈ 'ਚ ਵੈਸੇ ਹੀ ਯੂਪੀ ਵਰਗੀ ਸਰਕਾਰ ਆਈ ਨਹੀਂ ਆ, ਤਾਂ ਤੁਸੀਂ ਇੱਥੇ ਦੇਖਿਓ, ਇਹ ਸੋਨੇ ਦੀ ਚਿੜੀ ਪੰਜਾਬ ਬਣੂਗਾ। ਜਿੰਨੇ ਜੇ ਬੀਜੇਪੀ ਸਰਕਾਰ ਨਾਲ ਹੀ ਉਹਨੇ ਜਿੰਨੇ ਜੇ ਬਣਨੀ, ਉਹਨੇ ਜੇ ਤਾਂ ਇਹੋ ਚੰਗੇ ਚੰਗੇ ਬੰਦੇ ਮਰਦੇ ਰਹਿਣੇ ਜੇ। ਕਿਸੇ ਨੇ ਕੋਈ ਨਹੀਂ ਹੈ, ਝਾੜੂ ਸਰਕਾਰ ਸੁੱਤੀ ਪਈ ਆ, ਕੋਈ ਸੁਣਨ ਵਾਲਾ ਨਹੀਂ ਜੀ ਹੈਗਾ। ਬਸ ਅਸੀਂ ਤੇ ਹੁਣ ਬੀਜੇਪੀ ਸਰਕਾਰ ਤੇ ਆਸ ਲਾ ਕੇ ਬੈਠੇ ਆ ਵੀ ਆਉਣ ਵਾਲਾ ਭਵਿੱਖ ਸਾਡਾ ਉਹ ਸਹੀ ਕਰਨਗੇ।
ਧੰਨਵਾਦ।